ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਚੱਬਾ, ਆਪਣੇ ਪਿੰਡ ਵਿੱਚ ਪੰਜਾਬ ਦੇ ਪਿੰਡਾਂ ਦੇ ਰਾਹਾਂ ਦੇ ਚੈਨਲ ਤੋਂ ਤੁਸੀਂ ਦੇਖ ਰਹੇ ਹੋ ਜੀ। ਜਿੱਦਾਂ ਹੀ ਆਪਾਂ ਅੱਜ ਪੁਰਾਣੇ ਪਿੰਡਾਂ ਦੇ ਖੂਹ, ਜਿੱਦਾਂ ਕਿ ਕਾਫੀ ਕਾਫੀ ਪੁਰਾਣਾ ਖੂਹ ਹੈ ਜੀ ਸਾਡੇ ਪਿੰਡ। ਦੇਖੋ, ਆਜੋ ਆਪਾਂ ਤੁਹਾਡੇ ਉਹਦੇ ਬਾਰੇ ਇੰਟਰੋਡਕਸ਼ਨ ਦਵਾਂਗੇ ਕਿੱਦਾਂ ਦਾ ਖੂਹ ਹੈ। ਉਹਦੇ ਆਪਣੇ ਵਲੌਗ ਵਿੱਚ ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਦੇਖੋ, ਇਹ ਕਾਫੀ ਪੁਰਾਣਾ ਖੂਹ ਹੈ ਜੀ, 100 ਸਾਲ ਦਾ ਹੋਊਗਾ ਤਕਰੀਬਨ, 100 ਤਾਂ ਨਹੀਂ ਹੋਣਾ, ਘੱਟ ਹੀ ਹੋ ਸਕਦਾ ਜੀ ਤਕਰੀਬਨ। ਮੈਨੂੰ ਪੂਰੀ ਇਹਦੇ ਬਾਰੇ ਜਾਣਕਾਰੀ ਨਹੀਂ, ਕਿਉਂਕਿ ਅਸੀਂ ਸੁਰਤ ਸੰਭਾਲੀ ਬਚਪਨ ਵਿੱਚ ਇਸੇ ਖੂਹ ਦੇ ਆ ਕੇ ਮੋਟਰ ਕੋਲ ਨਹਾਉਂਦੇ ਰਹੇ ਜੀ। ਇਹ ਕਾਫੀ ਇੱਥੇ ਕਾਫੀ ਪੁਰਾਣਾ ਖੂਹ ਹੈ ਜੀ। ਬਾਈ ਨੇ ਇਹਨੂੰ ਵਧੀਆ ਸਾਂਭ ਕੇ ਰੱਖਿਆ ਹੋਇਆ ਜੀ, ਜਿੱਦਾਂ ਹੀ ਪੁਰਾਣੀ ਇੱਕ ਜਿੱਦਾਂ ਕਿ ਆਪਾਂ ਕਹਿੰਦੇ ਇਤਿਹਾਸਿਕ, ਕਿਉਂਕਿ ਪੰਜਾਬ ਵਿੱਚ ਬਹੁਤ ਹੀ ਘੱਟ ਖੂਹ ਐਦਾਂ ਕਿਤੇ ਆਪਾਂ ਨੂੰ ਵੇਖਣ ਨੂੰ ਮਿਲਣਗੇ, ਕਿਉਂਕਿ ਸਾਰੀਆਂ ਹੀ ਮੋਟਰਾਂ ਜਿੰਨੀਆਂ ਵੀ ਦੂਸਰੀਆਂ ਹੀ ਆਉਂਦੀਆਂ ਅੱਜ ਕੱਲ੍ਹ, ਹੁਣ ਦੂਸਰੇ ਬੋਰ ਹੁੰਦੇ ਨੇ। ਬਾਈ ਨੇ ਬਹੁਤ ਹੀ ਵਧੀਆ ਕੰਮ ਕੀਤਾ, ਇਹ ਚੀਜ਼ ਨੂੰ ਸਾਂਭ ਕੇ ਰੱਖਿਆ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੋਊਗਾ ਵੀ ਖੂਹ ਕਿੱਦਾਂ ਕਿੱਦਾਂ ਪੰਜਾਬ ਦਾ ਪਹਿਲਾਂ ਕੀ ਮਾਹੌਲ ਸੀਗਾ, ਕਿੱਦਾਂ ਦਾ ਇਹ ਪੰਜਾਬ, ਉਹਦੇ ਬਾਰੇ। ਦੇਖੋ ਜੀ, ਆਜੋ ਇੱਧਰ ਦੇਖੋ, ਆਪਾਂ ਖੂਹ ਕਾਫੀ ਡੂੰਘਾ ਹੈ। ਬਾਈ ਨੂੰ ਆਪਾਂ ਇੱਕ ਸਲਾਹ ਦੇਣੀ ਚਾਹੁੰਦੇ ਹਾਂ ਵੀ ਬਾਈ, ਇਸ ਖੂਹ ਤੇ ਦੁਬਾਰਾ ਹੀ ਇੱਕ ਬੋਰ ਕਰਵਾ ਦਿੱਤਾ ਜਾਵੇ ਤਾਂ ਜੋ ਇਹ ਖੂਹ ਨੂੰ ਦੁਬਾਰਾ ਚਲਾਇਆ ਜਾਵੇ ਤੇ ਆਪਾਂ ਉਹਨਾਂ ਜਿੰਨਾ ਕੁ ਵਿਚਾਰ ਵਿਚਾਰ ਕੱਟ ਦਿੱਤਾ ਜਾਵੇ ਤੇ ਜਾ ਕੇ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਜੀ। ਇਸ ਕਰਕੇ ਇਹ ਖੂਹ ਨੂੰ ਬਹੁਤ ਹੀ ਵਧੀਆ ਬਾਈ ਨੇ ਕੰਮ ਕੀਤਾ ਹੋਇਆ।